ਸਰਕਾਰ ਤਾਂ ਮਾਫੀਆ ਵਾਲੇ ਚਲਾਉਂਦੇ ਨੇ ਸਰਕਾਰਾਂ ਬਦਲਦੀਆਂ ਨੇ ਲੇਕਿਨ ਸਰਕਾਰਾਂ ਚਲਾਉਣ ਦੀ ਜਮਵਾਰੀ ਕਹਨਾਂ ਦੀ ਹੁੰਦੀ ਹੈ ਮਾਫੀਆ ਦੀ ਹੁੰਦੀ ਹੈ ਕਿ ਮਾਫੀਆ ਚਾਹੇ ਲੈਂਡ ਮਾਫੀਆ ਹੈ ਸੈਂਡ ਮਾਫੀਆ ਹੈ ਲਿਕਰ ਮਾਫੀਆ ਹੈ ਡਰੱਗ ਮਾਫੀਆ ਹੈ ਇਹ ਮਾਫੀਆ ਹੀ ਸਰਕਾਰਾਂ ਨੂੰ ਚਲਾਉਂਦਾ ਹੈ ਜੀ ਤੇ ਚਲਾਉਂਦਾ ਆ ਰਿਹਾ ਹੈ ਇਹ ਤਾਂ ਬਹੁਤ ਕਰਪਟ ਮਹਾਕਮਾ ਹੈ ਜੀ ਕਰਪਟ ਮਹਾਕਮਾ ਹੈ ਤਾਂ ਮਹਾਕਮੇ ਦੇ ਮੰਤਰੀ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੋਣੀ ਚਾਹੀਦੀ ਹੈ ਜੇਕਰ 2020 ਦੇ ਵਿੱਚ 2020 ਦੇ ਵਿੱਚ ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕਦਮਾ ਦਰਜ ਕਰੋ ਕਾਗਜ਼ ਮੇਰੇ ਕੋਲ ਹੈ ਜੀ ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਿੰਦਰ ਸਿੰਘ ਦੇ ਖਿਲਾਫ ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲੇਂਟਸ ਕਰੋ ਉਸ ਚੀਜ਼ ਦੀ ਤੇ ਜੋ ਦੋਸ਼ੀ ਹੈ ਨਾ ਉਹਦੇ ਖਿਲਾਫ ਕਾਰਵਾਈ ਕਰੋ ਮੈਂ ਤੇਹੀ ਕਹਾਂਗਾ ਸਰਕਾਰ ਫੇਲ ਹੈ ਸਾਡੀ 2022 ਜਦੋਂ ਸਾਡੀ ਸਰਕਾਰ ਬਣੀ ਸੀ ਤੁਸੀਂ ਦੇਖ ਸਕਦੇ ਹੋ 113 ਨੰਬਰ ਸਵਾਲ ਹੈ ਜੀ 113 ਨੰਬਰ ਸਵਾਲ ਇਹ 2022 ਬਜਟ ਸੈਸ਼ਨ ਦਾ ਹੈ ਜੀ ਇਹਦਾ આજ ਤੱਕ ਜਵਾਬ ਨਹੀਂ ਆਇਆ ਰੋਕਦਾ ਕੌਣ ਹੈ ਤੁਸੀਂ ਦੱਸੋ ਜਵਾਬ ਸਵਾਲ ਮੇਰਾ ਕੀ ਸੀਗਾ ਕਿ ਸਾਲ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਦੇ ਉੱਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜੋ ਮੌਤਾ ਹੋਈਆਂ ਸਨ ਅਤੇ ਜਨਾਂ ਦੀਆਂ ਅੱਖਾਂ ਦੀਆਂ ਰੋਸ਼ਟੀਆਂ ਚਲੀਆਂ ਗਈਆਂ ਸਨ ਕੀ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜੇਕਰ ਹਾਂ ਤਾਂ ਉਸ ਦੇ ਮੈਅਰੇ ਵਿੱਚ ਦਿੱਤੇ ਜਾਂਦੇ। ਕਦੇ ਵਿੱਚ ਕੋਈ ਵੱਡੀ ਗੱਲ ਤਾਂ ਹੈ ਨਹੀਂ ਜੀ। ਜੀ। ਪੰਜਾਬ ਵਿਧਾਨ ਸਭਾ ਦੇ ਵਿੱਚ। ਮੇਰਾ ਸਵਾਲ ਹੈ ਜੀ। 2022 ਦਾ 2025 ਆ ਗਿਆ। ਰੋਕਦਾ ਕੌਣ ਹੈ? ਅੱਜ ਤੱਕ ਇਹਦਾ ਜਵਾਬ ਨਹੀਂ ਆਇਆ। ਕਿਉਂ? ਮਾਫੀਆ ਦਾ ਜ਼ੋਰ ਹੈ ਨਹੀਂ ਜੀ। ਰੋਕਦਾ ਮਾਫੀਆ ਹੈ। ਕਿ ਇਹਦਾ ਜਵਾਬ ਨਹੀਂ ਦੇਣਾ ਹੈ ਜੀ। ਸੰਵਿਧਾਨ ਦੇ ਵਿੱਚ ਕਾਨੂੰਨ ਹੈ। ਕਿ ਕੋਈ ਵੀ ਸਵਾਲ ਜੇਕਰ ਵਿਧਾਨ ਸਭਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਉਹਦਾ ਜਵਾਬ ਦੇਣਾ ਜ਼ਰੂਰੀ ਹੁੰਦਾ ਹੈ ਜੋ ਪ੍ਰਸ਼ਾਸਨ ਹੈ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦਾ ਉਹਦੀ ਜਮਵਾਰੀ ਬੰਦੀ ਹੈ ਵਿਧਾਨ ਸਭਾ ਦੇ ਪਰ ਇਹ ਸੰਵਿਧਾਨ ਹੈ ਜੀ ਲੇਕਿਨ ਜੇਕਰ ਤੁਸੀਂ ਜਵਾਬ ਹੀ ਨਹੀਂ ਦੇ ਰਹੇ ਹੋ ਵਿਧਾਨ ਸਭਾ ਨੂੰ ਸਵਾਲ ਪਾਵੇਂ ਮੇਰਾ ਹੈ ਲੇਕਿਨ ਜਵਾਬ ਤਾਂ ਵਿਧਾਨ ਸਭਾ ਨੂੰ ਦੇਣਾ ਹੈ ਨੀ विधानसभा ਦੇ ਵਿੱਚ ਜਾ ਕੇ ਤੁਸੀਂ ਦੋ ਇਹ ਪ੍ਰਸ਼ਾਸਨ ਦੀ ਸਰਕਾਰ ਦੀ ਜ਼ਮਵਾਰੀ ਹੁੰਦੀ ਕੀ ਕਹਿਣਾ ਚਾਹੁੰਦੇ ਕਿ ਸਰਕਾਰ ਮੈਂ ਦੇਖੋ ਮੇਰੀ ਗੱਲ ਤਾਂ ਸੁਨੋ ਮੇਰੀ ਗੱਲ ਸੁਨੋ ਮੈਂ ਸਪਸ਼ਟ ਕਿਹਾ ਜੀ 4 ਸਤੰਬਰ 2024 ਨੂੰ ਜਦੋਂ ਸਪੀਕਰ ਸਾਹਿਬ ਨੇ ਮੈਨੂੰ ਪੁੱਛਿਆ ਕਿਸੇ ਥਾਣੇਦਾਰ ਦੀ ਗੱਲ ਕੀਤੀ ਸੀ ਫਰੀਦਕੋਟ ਦੀ ਗੱਲ ਕੀਤੀ ਸੀ ਉਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਸੀ ਤਾਂ ਮੈਂ ਸਪਸ਼ਟ ਉਹਨਾਂ ਨੂੰ ਕਿਹਾ ਕਿ ਮਾਫੀਆ ਚਾਹੇ ਲੈਂਡ ਮਾਫੀਆ ਹੈ ਸੈਂਡ ਮਾਫੀਆ ਹੈ ਲਿਕਰ ਮਾਫੀਆ ਹੈ ਡਰਗ ਮਾਫੀਆ ਹੈ ਇਹ ਮਾਫੀਆ ਹੀ ਸਰਕਾਰਾਂ ਨੂੰ ਚਲਾਉਂਦਾ ਹੈ ਜੀ ਤੇ ਚਲਾਉਂਦਾ ਆ ਰਿਹਾ ਹੈ ਉਸੇ ਕੜੀ ਦੇ ਵਿੱਚ ਇਹ ਮਾਫੀਆ ਨੇ ਰੋਕਿਆ ਹੋਇਆ ਹੈ ਜੀ ਇਸ ਚੀਜ਼ ਨੂੰ ਇਸ ਚੀਜ਼ ਨੂੰ ਮਾਫੀਆ ਨੇ ਰੋਕਿਆ ਹੋਇਆ ਹੈ ਕੀ ਲੱਗਦਾ ਕਿ ਜੇਕਰ ਮੰਨ ਲਓ ਅਸੀਂ ਵਿਧਾਨ ਸਭਾ ਦੇ ਵਿੱਚ ਸਵਾਲ ਕਰਦੇ ਹਾਂ ਤੇ ਸਵਾਲ ਦਾ ਜਵਾਬ ਸਰਕਾਰ ਵੱਲੋਂ ਵਿਧਾਨ ਸਭਾ ਨੂੰ ਜਾਣਾ ਹੁੰਦਾ ਹੈ ਜੀ ਵਿਧਾਨ ਸਭਾ ਦੇ ਵਿੱਚ ਇਹਦਾ ਜਵਾਬ ਦੇਣਾ ਹੁੰਦਾ ਹੈ ਲੇਕਿਨ ਅੱਜ ਤੱਕ ਨਹੀਂ ਆਇਆ ਦੇਖੋ ਇਹ ਪਿੰਡ ਹੈ ਪੰਗਾਲੀ ਕਲਾ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਇੱਥੇ ਜ਼ਹਿਰੀਲੀ ਸ਼ਰਾਬ ਪੀਂ ਕੇ ਕਾਫੀ ਮੌਤਾਂ ਹੋਈਆਂ ਨੇ ਨਾਲ ਵਾਲੇ ਪਿੰਡਾਂ ਦੇ ਵਿੱਚ ਵੀ ਦੇਖੋ ਇਹ ਜਿਹੜਾ ਸਿਲਸਿਲਾ ਹੈ ਇਹ ਅੱਜ ਦਾ ਨਹੀਂ ਹੈ ਸਰਕਾਰ ਕੋਈ ਵੀ ਹੋਵੇ ਪ੍ਰਸ਼ਾਸਨ ਕਿਸੇ ਦਾ ਵੀ ਹੋਵੇ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਪਹਿਲਾਂ ਹੋਇਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਿਹਾ ਸਰਕਾਰ ਨੇ ਕਿਹਾ ਕਿ ਇਸ ਚੀਜ਼ ਤੇ ਐਸੀ ਰੋਕ ਲਗਾ ਦਿੱਤੀ 2020 ਦੇ ਵਿੱਚ ਤਰਨਤਾਰਨ ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਲੋਕ ਮਰ ਗਏ ਸੀਗੇ ਕਈ ਵਿਅਕਤੀਆਂ ਦੀਆਂ ਅੱਖਾਂ ਦੀਆਂ ਰੋਸ਼नियां ਚਲੀਆਂ ਗਈਆਂ ਸੀ ਪਰਮਾਨੈਂਟ ਠੀਕ ਹੈ ਨਾ ਮੌਤ ਵੀ ਹੋਈ ਰੋਸ਼ਨੀ ਵੀ ਗਈ ਉਦੋਂ ਕਾਂਗਰਸ ਦੀ ਸਰਕਾਰ ਸੀ 2020 ਦੀ ਗੱਲ ਹੈ ਰਾਜਨੀਤੀ ਉਦੋਂ ਵੀ ਹੋਈ ਰਾਜਨੀਤੀ ਉਦੋਂ ਵੀ ਹੋਈ ਤੇ ਰਾਜਨੀਤੀ ਹੀ ਚੱਲਦੀ ਆ ਰਹੀ ਹੈ ਕਿ ਸਾਡੀ ਸਰਕਾਰ ਆਊਗੀ ਤੇ ਕਰ ਦੇਵਾਂਗੇ ਸਾਡੀ ਸਰਕਾਰ ਆਊਗੀ ਉਹ ਕਰ ਦੇਵਾਂਗੇ ਪਿਛਲੇ ਸਾਲ ਦੇਖੋ ਮਾਰਚ ਮਹੀਨੇ ਦੇ ਵਿੱਚ ਸੰਗਰੂਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਜ਼ਹਿਰੀਲੇ ਸਰਪ ਤੇ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਹੈ ਦੇਖੋ ਦੁਬਾਰਾ ਇਧਰ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਬਟਾਲਾ 24 ਮਾਰਚ ਦੇ ਵਿੱਚ ਸੰਗਰੂਰ ਤਾਂ ਹੁਣ ਫਿਰ ਦੇਖੋ ਅੰਮ੍ਰਿਤਸਰ ਜ਼ਿਲ੍ਹਾ ਹਲਕਾ ਪਾਵੇਂ ਮਜੀਠਾ ਹੈ ਕੋਈ ਵੀ ਹਲਕਾ ਹੋਵੇ ਜੀ ਇਹਦੇ ਵਿੱਚ ਮੈਂ ਇਹੀ ਕਹਾਂਗਾ ਕਿ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤਾ ਸੀ 2021 ਦੇ ਵਿੱਚ ਉਦੋਂ ਸਾਰੇ ਲੋਕਾਂ ਨੂੰ ਇਹ ਉਮੀਦ ਹੋ ਗਈ ਸੀ ਕਿ ਦੁਬਾਰਾ ਇਸ ਤਰੀਕੇ ਦਾ ਕੁਝ ਹੋਣਾ ਨਹੀਂ ਹੈ ਤੁਸੀਂ ਦੇਖੇ ਹੋਗੇ ਜੋ ਪਿਛਲਾ ਸੈਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਇਆ ਸੀ ਉਹਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਮੈਨੂੰ ਪੁੱਛਿਆ ਸੀ ਤਾਂ ਮੈਂ ਸਪਸ਼ਟ ਕਿਹਾ ਸੀ ਕਿ ਸਰਕਾਰ ਤਾਂ ਮਾਫੀਆ ਵਾਲੇ ਚਲਾਉਂਦੇ ਨੇ ਸਰਕਾਰਾਂ ਬਦਲਦੀਆਂ ਨੇ ਲੇਕਿਨ ਸਰਕਾਰਾਂ ਚਲਾਉਣ ਦੀ ਜਿੰਮੇਵਾਰੀ ਕਿਹਨਾਂ ਦੀ ਹੁੰਦੀ ਹੈ ਮਾਫੀਆ ਦੀ ਹੁੰਦੀ ਹੈ ਜਦੋਂ 2024 ਦੇ ਵਿੱਚ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਮੌਤਾ ਹੋਈਆਂ ਸੀ ਗਿਆ ਉਦੋਂ ਵੀ ਮੈਂ ਕਿਹਾ ਕਿ ਮੈਨੂੰ ਮੇਰੇ ਪੁਰਾਣੇ ਸਵਾਲ ਦਾ ਹੀ ਜਵਾਬ ਦੇ ਦਿਓ ਜਵਾਬ ਆ ਜਾਵੇ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਊਗੀ ਜੇਕਰ ਜਵਾਬ ਆ ਜਾਵੇ ਇਹ ਮਾਫੀਆ ਰੁਕਦਾ ਹੈ ਤੇ ਸਸਨ ਤੇ ਮਾਫੀਆ ਦਾ ਅਧਿਕਾਰ ਹੈ ਜੀ ਦੂਸਰੀ ਗੱਲ ਜਿਹੜੀ ਪੁਲਿਸ ਹੈ ਖਾਸ ਕਰਕੇ ਮੈਂ ਇੱਥੇ ਦੀ ਗੱਲ ਕਰਾਂਗਾ ਜ਼ਿਲ੍ਹਾ ਅਮ੍ਰਿਤਸਰ ਹੈ जो सा मुकामी पुलिस है लोकल पुलिस है यह भी माफिया वाले ही चला रहे हैं माफिया का आधिपत्य है जी इस पुलिस के उत्तर ट्रांसफर किसकी कि एस एच ओ कि लगना है कि डीएसपी कि लगना है शराब माफिया तय करता है जी लैंड माफिया तय करता है जी माफिया तय करता है तो पुलिस की मिली भुगतान है ठीक है जी पुलिस की मैं स्पष्ट कह जो अमृतसर खास करके देखो देहात का एरिया है तो जो इतने की पुलिस है ਉਹ ਮਾਫੀਆ ਦੇ ਅੰਡਰ ਕੰਮ ਕਰਦੇ ਆ ਜੀ ਤੁਸੀਂ ਦੇਖੋਗੇ ਇੱਕ ਵਾਰੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੇ ਪੈਲੇਸ ਦੇ ਵਿੱਚ ਬਟਾਲਾ ਰੋਡ ਤੇ ਹੀ ਫਾਇਰਿੰਗ ਹੋਈ ਸੀ ਰਾਤ ਦੇ ਟਾਈਮ ਕਿਸੇ ਐਨਰਾਈ ਦਾ ਚੱਲ ਰਿਹਾ ਸੀ ਨਾ ਪਾਰਟੀ ਸੀ ਫੰਕਸ਼ਨ ਜੀ ਦੋ ਗਰੁੱਪਾਂ ਦੀ ਲੜਾਈ ਜੀ ਆਪਸ ਦੇ ਵਿੱਚ ਦੋ ਗਰੁੱਪਾਂ ਦੀ ਲੜਾਈ ਤੇ 1.5 200 ਰਾਉਂਡ ਗੋਲੀਆਂ ਚਲਾਈਆਂ ਗਈਆਂ ਜੀ ਕਿਉਂ ਸ਼ਰਾਬ ਦਾ ਹੀ ਜੋੜ ਹੈ ਨਹੀਂ ਕੁਝ ਵੀ ਨਹੀਂ ਹੋਇਆ ਹਰ ਵਿਅਕਤੀ ਉਦੋਂ ਵੀ ਕੈਪਟਨ ਸਾਹਿਬ ਸੀਗੇ ਉਹ ਕਰੰਤਾਰਨ ਪੁਲਿਸ ਲਾਈਨ ਦੇ ਵਿੱਚ 2020 ਦੇ ਵਿੱਚ ਆਏ ਕੁਝ ਪੈਸੇ ਵੰਡ ਕੇ ਚਲੇ ਗਏ ਮੁਆਵਜ਼ਾ ਦੇ ਰੂਪ ਦੇ ਵਿੱਚ ਜਾਂ ਉਹਨਾਂ ਨੇ ਕਈ ਐਲਾਨ ਇਸ ਤਰ੍ਹਾਂ ਦੇ ਕੀਤੇ ਕਈ ਲੋਕਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਦੇਖੋ ਅੱਜ ਜਾ ਕੇ ਸਾਰੇ ਚੰਗੇ ਚੰਗੇ ਪੋਸਟ ਤੇ ਲੱਗੇ ਹੋਣਗੇ ਜੀ ਤਾਂ ਜਦੋਂ ਔਖੇ ਪਰੋਖੇ ਕੀਤਾ ਜਾਂਦਾ ਹੈ ਮੀਡੀਆ ਨੂੰ ਦਿਖਾਉਣ ਵਾਸਤੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਫਲਾਣੇ ਨੂੰ ਸਸਪੈਂਡ ਕਰ ਦਿੱਤਾ ਗਿਆ ਫਲਾਣੇ ਨੂੰ ਡਿਸਮਿਸ ਕਰ ਦਿੱਤਾ ਗਿਆ ਲੇਕਿਨ ਸਾਲ ਬਾਅਦ ਉਹਨਾਂ ਦੇ ਬਾਰੇ ਜਾ ਕੇ ਪਤਾ ਕਰੋ ਫਿਰ ਦੁਬਾਰਾ وہی ਲੋਕ ਉੱਥੇ ਹੀ ਜਾ ਕੇ ਲੱਗ ਜਾਂਦੇ ਨੇ ਜੀ ਮੇਰਾ ਇੱਕ ਹਨਾ ਹੈ ਕਿ ਇਸ ਚੀਜ਼ ਨੂੰ ਰਾਜਨੀਤਿਕ ਰੰਗਤ ਨਾ ਦੇ ਕੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਮੈਂ ਹੁਣ ਦੇਖੋ ਵਿਧਾਨ ਸਭਾ ਦੇ ਵਿੱਚ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਸ ਮੁੱਦੇ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ 2020 ਤੋਂ ਲੈ ਕੇ 2024 ਸੰਗਰੂਰ ਤੇ ਇਹ ਜਿਹੜਾ ਅੰਮ੍ਰਿਤਸਰ ਦਾ ਜ਼ਹਿਰੀਲੇ ਕਾਂਡ ਦਾ ਜਿਹੜਾ ਹੋਇਆ ਹੈ ਇਹਦੇ ਉੱਤੇ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਹਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਕਿ ਇਹ ਮਾਫੀਆ ਹੈ ਕੌਣ ਜੀ ਮਾਫੀਆ ਤਾਂ ਹੈ ਨਾ ਜੇਕਰ ਮੌਤ ਹੋ ਰਹੀ ਹੈ ਮਾਫੀਆ ਹੈ ਤਾਂ ਮਾਫੀਆ ਸਾਹਮਣੇ ਆਣਾ ਚਾਹੀਦਾ ਹੈ ਜੀ ਇਸ ਚੀਜ਼ ਵਾਸਤੇ ਕਿਉਂ ਕਿਉਂਕਿ ਹਰ ਸਰਕਾਰ ਜੋ ਹੁੰਦੀ ਹੈ ਉਹ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦੀ ਹੈ ਦੇਖੋ ਡੀਐਸ ਮੈਂ ਮਾਨਜੋਗ ਡੀਜੀਪੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਔਰ ਮੈਂ ਹਮੇਸ਼ਾ ਕਰਦਾ ਹਾਂ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਹੈ ਮੈਂ ਕਰਦਾ ਹਾਂ ਚੰਗੇ ਅਫਸਰ ਨੇ ਸਾਡੇ ਡੀਜੀਪੀ ਸਾਹਿਬ ਕੇਵਲ ਡੀਐਸਪੀ ਤੇ ਐਸਐਚਓ ਤੇ ਗੱਲ ਸੁਟ ਕੇ ਨਹੀਂ ਹੁੰਦਾ ਹੈ ਜੀ ਡੀਆਈਜੀ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਜੀ ਉਹੀ ਡੀਆਈਜੀ ਇਥੇ ਐਸਐਸਪੀ ਸੀ ਦਾ ਵਹੀ ਇਥੇ ਜਾ ਕੇ ਲੱਗ ਗਿਆ ਜੀ ਉਹ ਕਰ ਕੀ ਰਿਹਾ ਹੈ ਜੀ ਕਰ ਕੀ ਕਰ ਰਿਹਾ ਹੈ ਜੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਜਾ ਕੇ ਡੀਆਈਜੀ ਦੇ ਦਫ਼ਤਰ ਦੇ ਵਿੱਚ ਜਾ ਕੇ ਦੇਖੋ ਐਸਐਸਪੀ ਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਿਆ ਹੋਇਆ ਹੈ ਜੀ ਤਾਂ ਸਿਰਫ ਡੀਐਸਪੀ ਤੇ ਐਸਐਸਓ ਤੇ ਗੱਲ ਨਹੀਂ ਸੁਟਣਾ ਚਾਹੀਦਾ ਹੈ ਤੇ ਥਾਣੇਦਾਰ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਲੇਕਿਨ ਹੁੰਦਾ ਕਿ ਹੈ ਜਦੋਂ ਕੋਈ ਵੀ ਦਫ਼ਤਰ ਰਾਜਨੀਤੀ ਦਾ ਅਖਾੜਾ ਬਣ ਜਾਂਦਾ ਹੈ ਜੀ ਤੁਸੀਂ ਜਿਸ ਦਫ਼ਤਰ ਇਥੇ ਤਾਂ ਥਾਣਿਆਂ ਦੇ ਵਿੱਚ ਜਾਓ था भी राजनीति का अखाड़ा बने हुए हैं एस एस पी दफ्तर तुम तो चले जाओ और राजनीति का अखाड़ा डीआई जी आई जी दफ्तर जाके देखो राजनीति का अखाड़ा ठीक है औजला साहब ने जो गल की है उन्होंने मेरा ना भी लिया है मेरी तारीफ भी की है चंकी गल है कि इस तरह का कोई भी पब्लिक इंपोर्टेंस का मुद्दा हो सियासत तो ऊपर उठ के काम करना चाहिए है सियासत तो ऊपर उठ के कोई गल करनी चाहिए है पुलिस है प्रशासन है यह जरा महकमा है देखो शुरू तो ही जो सरकार के महकमे ने ਇਹ ਤਾਂ ਬਹੁਤ ਕਰਪਟ محکمہ ਹੈ ਜੀ ਕਰਪਟ محکمہ ਹੈ ਤਾਂ محکمہ ਦੇ ਮੰਤਰੀ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੋਣੀ ਚਾਹੀਦੀ ਹੈ ਜੇਕਰ 2020 ਦੇ ਵਿੱਚ 2020 ਦੇ ਵਿੱਚ ਭਗਵੰਤ ਮਾਨ ਸਾਹਿਬ ਕਹ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕਦਮਾ ਦਰਜ ਕਰੋ ਕਾਗਜ਼ ਮੇਰੇ ਕੋਲ ਹੈ ਜੀ ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਿੰਦਰ ਸਿੰਘ ਦੇ ਖਿਲਾਫ ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲੇਂਟਸ ਕਰੋ ਉਸ ਚੀਜ਼ ਦੀ ਤੇ ਜੋ ਦੋਸ਼ੀ ਹੈ ਨਾ ਉਹਦੇ ਖਿਲਾਫ ਕਾਰਵਾਈ ਕਰੋ ਮੈਂ ਤਾਂ ਹੀ ਕਹਾਂਗਾ ਸਰਕਾਰ ਫੇਲ ਹੈ ਸਾਡੀ ਆਪਣੀ ਸਰਕਾਰ ਹੈ ਜਦੋਂ ਕੇਜਰੀਵਾਲ ਸਾਹਿਬ ਆਏ ਸਨ ਮੇਰੀ ਜੁਆਇਨਿੰਗ ਹੋਈ ਸੀ ਉਦੋਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਨਹੀਂ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਇਹ ਸਭ ਕਾਰੋਬਾਰ ਨਹੀਂ ਚੱਲਣਾ ਹੈ ਉਹਨਾਂ ਨੇ ਆਪ ਕਿਹਾ ਸੀ ਕਿ ਮਾਫੀਆ ਕੌਣ ਹੈ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਦੇ ਕੋਲ ਲਿਸਟ ਹੈ ਜੀ ਹਮਾਰੇ ਪਾਸ ਕੁਮਰ ਵਿਜੇ ਪ੍ਰਤਾਪ ਹੈ ਇੱਕ ਜਾਬਾਜ਼ ਪੁਲਿਸ ਅਫਸਰ ਹੈ ਜੀ ਠੀਕ ਹੈ ਅੱਜ ਦੇਖੋ ਮੈਂ ਜਦੋਂ ਵਖਦਾ ਹਾਂ ਕਿ ਸਾਡੀ ਪਾਰਟੀ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਮਾਫੀਆ ਵਾਲੇ ਜਾ ਕੇ ਮੈਂ ਤਾਂ ਬਹੁਤ ਸਾਈਡ ਦੇ ਵਿੱਚ ਹੋ ਜਾਂਦਾ ਹਾਂ ਹਰ ਮਾਫੀਆ ਸਾਡੀ ਪਾਰਟੀ ਦਾ ਹਿੱਸਾ ਬਣ ਗਿਆ ਹੈ ਹਰ ਮਾਫੀਆ ਗੈਂਗਸਟਰ ਸਾਡੀ ਸਰਕਾਰ ਦਾ ਹਿੱਸਾ ਸਾਡੀ ਪਾਰਟੀ ਦਾ ਹਿੱਸਾ ਤਾਂ ਸਾਨੂੰ ਸ਼ਰਮਿੰਦਗੀ ਵੀ ਆਉਂਦੀ ਹੈ ਅਫਸੋਸ ਵੀ ਹੁੰਦਾ ਹੈ ਕਿ ਐਸੀ ਵੀ ਹੋ ਉਸੇ ਪਾਰਟੀ ਦੇ ਵਿੱਚ ਹਾਂ ਉਸੇ ਸਰਕਾਰ ਦਾ ਇੱਕ ਤਰੀਕੇ ਦੇ ਨਾਲ ਕਹੋ ਸੀ ਸਰਕਾਰ ਦਾ ਹਿੱਸਾ ਨਹੀਂ ਹਾਂ ਲੇਕਿਨ ਸਰਕਾਰ ਤਾਂ ਸਾਡੀ ਪਾਰਟੀ ਦਾ ਹੀ ਹੈ ਨੀ ਤੇ ਜੋ ਮਾਫੀਆ ਹੈ ਉਹ ਦੇਖੋ ਉਹਨਾਂ ਦੇ ਕੋਲ ਦੇਖੋ ਸਿਕਿਉਰਿਟੀ ਕਮਾਂਡੋ ਉਹਨਾਂ ਦੇ ਨਾਲ ਚੱਲ ਰਹੇ ਨੇ चाहे शराब माफिया है लैंड माफिया है जो कोई व्यक्ति आज सेफ नहीं है जी मेरी गल सुन इस्तीफा इस्तीफा तो गे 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 देखो आज इस्तीफा दिलवा दो देखो ये इस्तीफा देना कोई हल नहीं है इस्तीफा तो तुरंत दे देना चाहिए चाहताफा तो तुरंत दे देना चाहता सी जो संगरूर दे देना चाहताफा तो देखो मोरल ग्राउंड तुम्हारा है अस इस्तीफे की मांग नहीं करते हाँ जी इस्तीफा तो मोरल ग्राउंड है तो जे मोरल मोरल ग्राउंड तो तुरंत इस्तीफा देना चाहिए सी अपने आप ਹੋਣਾ ਚਾਹੀਦਾ ਸੀ ਉਹਦੀ ਅਸੀਂ ਮੰਗ ਨਹੀਂ ਕਰਦੇ ਅਸੀਂ ਤਾਂ ਮਾਫੀਆ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਉਹ ਮਾਫੀਆ ਕੌਣ ਹੈ